ਸੋ ਸਾਥੀਓ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਵਿਸ਼ਵਦੀਪ ਨੂੰ ਜ਼ਰੂਰੀ ਕੰਮ ਪੈ ਗਿਆ ਸੀ, ਪ੍ਰਸ਼ਾਸਨ ਨੇ ਬੁਲਾ ਲਿਆ ਸੀ ਤੇ ਉਹ ਹੁਣੇ ਆਏ ਆ। ਚਲੋ ਅਸੀਂ ਜਾਣ ਹੀ ਲੱਗੇ ਸੀ ਤੇ ਵਿਸ਼ਵਦੀਪ ਨਾਲ ਗੱਲਬਾਤ ਕਰਦੇ ਹਾਂ। ਬਈ ਪਹਿਲਾਂ ਤਾਂ ਠੀਕ ਠਾਕ ਹੋ ਤੁਸੀਂ?
ਹਾਂਜੀ ਬਾਈ ਜੀ, ਬਿਲਕੁਲ ਠੀਕ ਹੈ ਜੀ, ਪਰਮਾਤਮਾ ਦੀ ਦਇਆ ਜੀ। ਤੇ ਬਾਕੀ ਟੈਸਟ ਟੁਸਟ ਕਰਾਵਾਂਗੇ ਹੁਣ, ਕਿਉਂਕਿ ਜੇਲ੍ਹਾਂ ਦੇ ਵਿੱਚ ਲਗਭਗ ਮੇਰੇ ਹਿਸਾਬ ਨਾਲ ਜੀ ਬਿਮਾਰੀਆਂ ਵਾਹਵਾ ਹੀ ਹੁੰਦੀਆਂ।
ਠੀਕ ਆ।
ਜੀ।
ਬਾਈ ਜੀ, ਵੈਸੇ ਵੀ ਤੁਹਾਡੀ ਹੈਲਥ ਠੀਕ ਨਹੀਂ ਸੀ ਨਾ, ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜੀ।
ਬਿਲਕੁਲ, ਬਿਲਕੁਲ।
ਬਾਈ ਕਿਵੇਂ ਦੇਖਦੇ ਹੋ ਵੀ ਪਰਚਾ ਪਾਇਆ ਗਿਆ, ਸਾਨੂੰ ਵੀ ਪਤਾ ਸੀ ਝੂਠਾ, ਅਸੀਂ ਵੀ ਠੋਕ ਕੇ ਮੋਹਰ ਲਾਤੀ ਸੀ ਵੀ ਝੂਠਾ ਪਰਚਾ ਇਹ, ਹਨਾ?
ਬਿਲਕੁਲ ਜੀ।
ਤੇ ਉਸ ਤੋਂ ਬਾਅਦ ਪਰਚਾ ਰੱਦ ਵੀ ਕਰ ਦਿੱਤਾ ਗਿਆ, ਹਨਾ?
ਜੀ।
ਵੀ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਪਹਿਲਾਂ ਪਰਚਾ ਪਾਤਾ ਤੇ ਫਿਰ ਰੱਦ ਕਰਤਾ?
ਜੀ ਜੀ, ਇਹ ਮਹਾਰਾਜ ਗੱਲ ਇਸ ਤਰ੍ਹਾਂ ਦੀ ਹੈ, ਸਭ ਤੋਂ ਪਹਿਲੀ ਗੱਲ ਤਾਂ ਪਿੰਡ ਵਾਲਿਆਂ ਨੂੰ ਨਹੀਂ ਚਾਹੀਦਾ ਸੀ ਪਰਚਾ ਪਵਾਉਣਾ। ਇਹਨਾਂ ਨੇ ਸਮਝਿਆ ਕਿ ਚੱਲ ਇਹ ਪਰਚਾ ਪਵਾਓ ਪਰੇ ਯੱਬ ਮੁਕਾਓ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਿਆਸਤ ਇਹਨਾਂ ਨੇ ਪੁੱਠੀ ਖੇਡ ਲਈ, ਇਹਦੇ ਨਾਲ ਨਾਲ ਤਾਂ ਪਿੰਡ ਦੀ ਬਦਨਾਮੀ ਆ ਤੇ ਨਾਲੇ ਜਿਹੜਾ ਕਹਿ ਲਓ ਵੀ ਉਹ ਸਾਰਾ ਪਿੰਡ ਦੀ ਭਾਈਵਾਲਤਾ ਖਰਾਬ ਹੁੰਦੀ ਹੈ। ਸਭ ਤੋਂ ਵੱਡੀ ਗੱਲ ਤੇ ਇਹ ਆ, ਇਹਨਾਂ ਨੂੰ ਸੋਚਣਾ ਚਾਹੀਦਾ ਸੀ ਪਰਚੇ ਦੀ ਕੋਈ ਗੱਲ ਨਹੀਂ ਹੋਈ ਸੀ, ਕੋਈ ਕਿਸੇ ਨਾਲ ਕੁੱਟਮਾਰ ਨਹੀਂ ਹੋਈ ਸੀ, ਕਿਸੇ ਨਾਲ ਕੋਈ ਧੱਕੋ ਮੁੱਕੀ ਨਹੀਂ ਹੋਏ। ਗੱਲ ਕੀ ਚੱਕਰ ਆ, ਬਸ ਅੰਦਰ ਸਮਾਂ ਦੀ ਇਹਨਾਂ ਨੇ ਉਹ ਕੀਤਾ। ਇੱਕ ਮੁੰਡੇ ਨੇ ਜਿਹੜਾ ਕਹਿ ਲਓ ਵੀ ਮੁੰਡਾ ਜਿਹੜਾ ਮੇਰੇ ਨਾਲ ਸੀ ਉਹਦੇ ਚਪੇੜਾਂ ਇੱਕ ਨੇ ਮਾਰਿਆ, ਉਹਨੇ ਕਿਹਾ ਬਈ ਉਹਨੂੰ ਧੱਕਾ ਮਾਰ ਕੇ ਦੋ ਦੋ ਸ਼ਟਰ ਚੋਂ ਲੰਘ ਗਏ ਆ। ਪੁਲਿਸ ਨੇ ਚੱਕਿਆ, ਮਾਮਲਾ ਰਾਜੀਨਾਮੇ ਵਾਲਾ ਸੀ। ਪਿੱਛੋਂ ਜਿਵੇਂ
ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਸੀ ਜਿਵੇਂ
ਵੀ ਜਿਵੇਂ ਉਹ ਸਿਆਣਿਆਂ ਦੀ, ਨਾ ਨਾ, ਮੁਲਾਜ਼ਮਾਂ ਨਾਲ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਰੰਡੀ ਤਾਂ ਰੰਡ ਕੱਟ ਲਏ ਪਰ ਲੋਕ ਨਹੀਂ ਕੱਟਣ ਦਿੰਦੇ। ਇਹ ਕੰਮ ਕੀ ਹੋਇਆ ਕਿ ਜਿਹੜੇ ਭਾਈ ਸਾਹਿਬ ਪ੍ਰਸ਼ਾਸਨ ਨੂੰ ਉੱਤੋਂ ਦੇ ਫੋਨ ਤੇ ਫੋਨ ਕਰਾਈ ਗਏ, ਬੰਦੇ ਦੋ ਤਿੰਨ ਰਲ ਗਏ, ਉਹਨਾਂ ਨੇ ਫੋਨ ਕਰਾਤੇ, ਉਹ ਚਲੋ ਜੀ ਕਹਿ ਕੇ ਉਹਨਾਂ ਨੂੰ ਆਪਣੇ ਮੁਲਾਜ਼ਮਾਂ ਨੂੰ ਤੇ ਉਹ ਪਰਚਾ ਸਾਡੇ ਤੇ ਕਟਵਾਤਾ। ਹੋਰ ਨਾ ਤਾਂ ਮੁਲਾਜ਼ਮਾਂ ਦਾ ਸਾਡੇ ਨਾਲ ਕੋਈ ਲੜਾਈ ਸੀ। ਹਾਂ, ਲੜਾਈ ਇਹ ਜ਼ਰੂਰ ਆ ਕਿ ਭਾਈ ਜਿਹੜੀ ਜ਼ਮੀਨ ਆ ਉਹ ਬਿਨਾਂ ਬੋਲੀ ਤੋਂ ਨਹੀਂ ਅਸੀਂ ਕਹਿੰਦੇ, ਪਰ ਪਹਿਲਾਂ ਬੋਲੀ ਤੋਂ ਹੀ ਵਾਹ ਲਈ ਬੰਦਿਆਂ ਨੇ। ਤੇ ਬੋਲੀ ਜੇ ਕਹਿੰਦੇ ਆ ਵੀ ਆਪਾਂ ਸਾਰੀ ਮੰਨਦੇ ਆ ਵੀ ਬੋਲੀ ਹੋ ਗਈ ਸੀ, ਤਿੰਨ ਵਾਰੀ ਹੋ ਗਈ ਸੀ, ਚਾਰ ਵਾਰੀ ਹੋ ਗਈ ਸੀ, ਫਿਰ ਇਹਨਾਂ ਨੇ ਐਂ ਕਾਹਤੋਂ ਕਿਹਾ ਵੀ 9 ਤਰੀਕ ਨੂੰ ਬੋਲੀ ਆ?
ਤੁਹਾਡੇ ਕੋਲ ਰਿਕਾਰਡਿੰਗ?
ਰਿਕਾਰਡਿੰਗ ਹੈ ਮੇਰੇ ਕੋਲ, ਸਭ ਕੁਛ ਹੈ ਇਹਨਾਂ ਦਾ। ਫਿਰ ਇਹਨਾਂ ਨੇ ਕਿਉਂ ਇੱਥੋਂ ਅਨਾਊਂਸਮੈਂਟ ਦਵਾਈ? ਫਿਰ ਕਿਉਂ ਇਹਨਾਂ ਨੇ ਕਿਹਾ ਵੀ 12 ਵਜੇ ਕੱਲ੍ਹ ਨੂੰ, 12 ਵਜੇ ਮੰਗਲਵਾਰ, ਦਿਨ ਮੰਗਲਵਾਰ ਨੂੰ, 12, ਜਿਹੜਾ ਕਹਿ ਲਓ 12 ਵਜੇ ਦਿਨ ਮੰਗਲਵਾਰ 11 ਤਰੀਕ, 11 ਜੂਨ ਨੂੰ ਕਹਿੰਦੇ ਵੀ ਤੁਸੀਂ ਉੱਥੇ ਆਪਣਾ ਪੰਚਾਇਤ ਘਰ ਵਿੱਚ ਬੋਲੀ ਰਖਾ ਦਿਓ। ਬੋਲੀ ਕਾਹਦੀ ਮਹਾਰਾਜ? ਬੋਲੀ ਅਸੀਂ ਜਦੋਂ ਕਿਹਾ ਗਏ, ਸਾਨੂੰ ਪਤਾ ਲੱਗਾ ਵੀ ਉਹ ਤਾਂ ਪ੍ਰਾਈਵੇਟ ਕਿਸੇ ਦਫ਼ਤਰ ਦੇ, ਆਪਦੇ ਨਿੱਜੀ ਦਫ਼ਤਰ ਬਣਾ ਕੇ।
ਤੁਸੀਂ
ਕਿਹੜਾ ਸਵਾਲ ਸੀ?
ਵਿਸ਼ਵਦੀਪ ਜੀ, ਜਿਵੇਂ ਕਿ ਅਸੀਂ ਵੀ ਦੇਖਿਆ ਨਾ, ਤੁਸੀਂ ਮਤਲਬ ਸਿੱਧੇ ਤੌਰ ਤੇ ਇਹ ਕਹਿ ਰਹੇ ਹੋ ਵੀ ਜਿਹੜੀ ਤੁਸੀਂ ਅਨਾਉਂਸਮੈਂਟ ਕਰਵਾਈ ਆ, ਉਹਦੇ ਲਈ ਤੁਹਾਨੂੰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਕਰਵਾ ਦਿਓ?
ਮੈਨੂੰ ਉਹਨਾਂ ਨੇ ਕਿਹਾ, ਮੇਰੇ ਕੋਲ ਰਿਕਾਰਡਿੰਗ ਪਈ ਆ, ਤਾਂ ਮੈਂ ਕੀਤੀ ਆ। ਨਾਲੇ ਉਹਨਾਂ ਨੇ ਕਿਹਾ ਵੀ ਬਾਬੇ ਤੋਂ ਕਰਾ ਦੋ, ਮੈਂ ਬਾਬਾ ਨਹੀਂ ਕਰਦਾ, ਫਿਰ ਮੈਂ ਕਰਦਾ, ਕਹਿੰਦੇ ਕਰ ਦਿਓ।
ਇਹ ਵੀ ਰਿਕਾਰਡਿੰਗ ਆ ਤੁਹਾਡੀ?
ਹਾਂ, ਮੇਰੇ ਕੋਲ ਰਿਕਾਰਡਿੰਗ ਆ, ਸਭ ਰਿਕਾਰਡਿੰਗ ਆ ਮੇਰੇ ਕੋਲ।
ਤਾਂ ਬਹੁਤ ਜ਼ਿਆਦਾ ਧੱਕਾ ਹੋਇਆ ਤੁਹਾਡੇ ਨਾਲ।
ਹਾਂ, ਧੱਕਾ ਹੋ ਗਿਆ, ਉਹੀ ਤਾਂ ਗੱਲ ਆ ਵੀ ਪਹਿਲੀ ਗੱਲ ਇਹਨਾਂ ਨੇ ਸਿੱਧਾ ਐਂ ਪਰਚਾ ਕੱਟ ਕੇ ਮਾਰਿਆ, ਉੱਥੇ ਮੈਨੂੰ ਜੇਲ੍ਹ ਘੱਲਿਆ। ਇਹਨਾਂ ਨੂੰ ਇਹ ਵੀ ਇਹ ਕੰਮ ਨਹੀਂ ਚਾਹੀਦੇ ਸੀਗੇ, ਬਹੁਤ ਗਲਤ ਕੀਤਾ ਇਹਨਾਂ ਨੇ। ਤੇ ਜਿਹੜੀ ਕਹਿ ਲਓ ਉਹ ਐਸਸੀ ਜ਼ਮੀਨ ਸੀ, ਉਹੀ ਬੰਦੇ ਵੇਖੋ ਵਿੱਚੋਂ ਹੀ ਉਹ ਬੰਦੇ ਉਹ ਆਪ ਬਣ ਗਏ, ਉਹ ਕਹਿੰਦੇ ਹਾਂਜੀ ਅਸੀਂ ਠੇਕੇ ਤੇ ਲਈ ਆ, ਹਾਲਾਂਕਿ ਦਰਅਸਲ ਝੂਠ ਆ।
ਉਹ ਜ਼ਮੀਨ ਬੰਦੇ ਜਿਹੜੇ ਕਹਿ ਲਓ ਜਨਰਲ ਕੋਟੇ ਦੇ ਵਾਹ ਰਹੇ ਸੀ। ਆਹ ਰੌਲਾ ਸੀ। ਮੈਂ ਕਿਹਾ ਭਾਈ ਤੁਹਾਡੀ ਜ਼ਮੀਨ ਤੁਸੀਂ ਵਾਹੋ, ਗਰੀਬ ਦੀ ਜ਼ਮੀਨ ਗਰੀਬ ਨੂੰ ਦਿਓ। ਆਹ ਗੱਲ ਸੀ। ਇਹਨਾਂ ਨੇ ਗੱਲ ਤਾਂ ਗੱਲ ਦੀ ਲੱਲ ਬਣਾ ਕੇ ਕੀ ਦਾ ਕੁਛ ਕਰਤਾ। ਆਖੇ ਜੀ ਪਿਸਟਲ ਰੱਖਤਾ, ਪਿਸਟਲ ਸਾਡਾ ਘਰੇ ਪਿਆ ਸੀ, ਉਹ ਸਾਥੋਂ ਮੰਗਵਾ ਕੇ ਹੁਣ ਸਾਡਾ ਪਿਸਟਲ ਨਹੀਂ ਸਾਨੂੰ ਦੇ ਰਹੇ। ਗੱਡੀਆਂ ਸਾਡੀਆਂ ਇਹਨਾਂ ਨੇ, ਇੱਕ ਬੰਦਾ ਸਾਨੂੰ ਮਗਰ ਆਏ ਸੀ ਗੱਡੀ, ਕਾਲੀ ਗੱਡੀ ਲੈ ਕੇ, ਜਿਹੜੀ ਕਿਸੇ ਸੱਜਣ ਦੀ ਸੀਗੀ, ਜਿਹੜੇ ਉਹ ਮੰਗਵੀਂ ਗੱਡੀ ਸੀ ਇਲੈਕਸ਼ਨ ਵਾਸਤੇ, ਉਹ ਗੱਡੀ ਵੀ ਇਹਨਾਂ ਨੇ ਵਿੱਚ ਪਾਤੀ। ਸਵਿਫਟ ਗੱਡੀ ਰੋਡ ਤੇ ਖੜੀ, ਉਹ ਵੀ ਇਹਨਾਂ ਨੇ ਵਿੱਚ ਪਾਤੀ। ਬਾਈ ਜੀ, ਜੇ ਇਕੱਲਾ ਨਹੀਂ ਰਿਹਾ ਨਾ ਤਾਂ ਇਕੱਲਾ ਘਰ ਨਹੀਂ ਵਿੱਚ ਪਾਉਣ ਵਾਲਾ ਰਿਹਾ, ਤੇ ਨਹੀਂ ਇਹਨਾਂ ਨੇ ਛੱਡਿਆ ਕੱਖ ਨਹੀਂ ਗਾ। ਇਹਨਾਂ ਨੇ ਕੁਛ ਇਹ ਬਹੁਤ ਨਜਾਇਜ਼ ਇਹਨਾਂ ਨੇ ਕੀਤਾ। ਮੇਰੀ ਹੁਣ ਮੈਂ ਇਸ ਟਾਈਮ ਤਾਂ ਫਾਜ਼ਿਲਕਾ ਦੇ ਆਪਣੇ ਐਸਐਸਪੀ ਸਾਹਿਬ ਦਾ ਔਰ ਜਲਾਲਾਬਾਦ ਦੇ ਡੀਐਸਪੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਪਰਚਾ ਝੂਠਾ ਤੇ ਉਹਨਾਂ ਨੇ ਖਾਰਜ ਕੀਤਾ। ਇਹਨਾਂ ਦਾ ਮੈਂ ਧੰਨਵਾਦ ਕਰਦਾ।
ਬਈ ਕਿਵੇਂ ਲੱਗਦਾ ਵੀ ਜਦੋਂ ਜੇਲ੍ਹ 'ਚ ਸੀਗੇ ਹਨਾ, ਜਦੋਂ ਅਰੈਸਟ ਕਰ ਲਿਆ ਤੇ ਤੁਹਾਨੂੰ ਜੇਲ੍ਹ ਦੇ ਵਿੱਚ ਭੇਜਤਾ, ਸੱਚ ਦੱਸੋ ਵੀ ਤੁਹਾਨੂੰ ਲੱਗਦਾ ਸੀ ਵੀ ਤੁਹਾਨੂੰ ਲੱਗਦਾ ਵੀ ਮੈਨੂੰ ਬਾਹਰ ਛੇਤੀ ਕੱਢ ਲਿਆ ਜਾਊਗਾ?
ਜੀ,
ਤੁਹਾਨੂੰ ਲੱਗਦਾ ਵੀ ਲੰਮੇ ਟਾਈਮ ਲਈ ਫਸਾਤਾ, ਜਿਵੇਂ ਸਾਜ਼ਿਸ਼ਾਂ ਹੁੰਦੀਆਂ ਰਹਿੰਦੀਆਂ ਜਿਹੜੇ ਲੋਕ ਬੋਲਦੇ ਆ?
ਵੇਖੋ ਵੀਰ ਜੀ, ਆਪਾਂ ਤਾਂ ਅੰਦਰ ਜਾਂਦੇ ਰਹੇ ਸੀ। ਹੁਣ ਆਪਾਂ ਤਾਂ ਇੱਕ ਸਿਆਣਿਆਂ ਦੀ ਕਹਾਵਤ ਯਾਦ ਰੱਖੀ ਸੀ, ਕੌਣ ਕਿਸੇ ਦੇ ਆਵੇ ਜਾਵੇ, ਦਾਣਾ ਪਾਣੀ ਖਿੱਚ ਲਿਆਵੇ। ਤਾਂ ਮੈਂ ਜਿਹੜੇ ਮੇਰੇ ਨਾਲ ਮੁੰਡੇ ਸੀ ਫਸਾਏ ਗਏ, ਉਹਨਾਂ ਨੂੰ ਮੈਂ ਕਿਹਾ ਵੀ ਬੇਲੀਓ, ਜਿੰਨਾ ਚਿਰ ਤਾਂ ਆਪਣਾ ਦਾਣਾ ਪਾਣੀ ਆ ਓਨਾ ਚਿਰ ਤਾਂ ਇੱਥੋਂ ਕੋਈ ਕੱਢ ਨਹੀਂ ਸਕਦਾ, ਤੇ ਜਿੱਦੇ ਇੱਥੇ ਖਤਮ ਹੋ ਗਿਆ ਉਦੋਂ ਬਾਅਦ ਆਪਾਂ ਨੂੰ ਕੋਈ ਇੱਥੇ ਰੱਖ ਨਹੀਂ ਸਕਦਾ। ਇਹ ਕਹਿੰਦੇ, ਇਹ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ। ਇਹਨਾਂ ਨੂੰ ਫਿਰ ਮੈਂ ਸੋਮਵਾਰ ਕਹਿਤਾ ਸੀ, ਮੈਂ ਲੈ ਵੀ ਮੁੰਡਿਓ, ਮੰਗਲਵਾਰ ਆਪਾਂ ਨੂੰ ਫਸਾਇਆ ਸੀ ਤੇ ਕੱਲ੍ਹ ਨੂੰ ਮੰਗਲਵਾਰ ਹੀ ਆਪਾਂ ਚੱਲਾਂਗੇ। ਉਹ ਪਰਮਾਤਮਾ ਦੀ ਕਿਰਪਾ ਹੋਈ, ਬਹੁਤ ਸਾਰੇ ਤੁਹਾਡੇ ਵਰਗੇ ਵੀਰਾਂ ਨੇ ਵੀ ਮੁੱਦੇ ਚੱਕੇ, ਸਾਰੇ ਪੰਜਾਬ ਨੇ ਮੁੱਦੇ ਚੱਕੇ, ਔਰ ਜਿਹੜਾ ਕਹਿ ਲਓ ਭਾਈ ਦਵਿੰਦਰ ਸਿੰਘ ਖਾਲਸਾ ਜੀ, ਬਾਬਾ ਮੇਜਰ ਸਿੰਘ ਸੋਢੀ ਜੀ, ਉਹਨਾਂ ਨੇ ਮੁੱਦੇ ਚੱਕੇ, ਬਲਵੀਰ ਚੀਮਾ ਜੀ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਦੀਪ ਦਰਸ਼ਨ ਜੀ ਬਾਈ ਜੀ ਜਿਹੜੇ ਫਿਰੋਜ਼ਪੁਰ ਤੋਂ ਆਏ, ਘਰੇ ਵੀ ਆਏ ਸਪੈਸ਼ਲ ਵਿਚਾਰੇ ਦੀਪ ਦਰਸ਼ਨ ਜੀ, ਤੇ ਉਹਨਾਂ ਨੇ ਘਰੇ ਆਏ, ਘਰੋਂ ਆਪਦੇ ਲਾਈਵ ਹੋਏ, ਉਹਨਾਂ ਦੀ ਬਦੌਲਤ ਵੀ, ਇਹ ਸਾਰੇ ਭਰਾਵਾਂ ਦੀ ਬਦੌਲਤ ਹੀ ਮੈਂ ਇੱਥੇ ਖਾਸ ਤੌਰ ਦੀਪ ਦਰਸ਼ਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਜਿਨ੍ਹਾਂ ਨੇ
ਬਾਈ ਜੀ ਸਾਨੂੰ ਨਾ ਫੋਨ ਆ ਰਹੇ ਸੀਗੇ ਤੁਸੀਂ ਤਾਂ ਚਲੋ ਹੁਣ ਗਏ ਸੀ ਹਨਾ, ਤੁਹਾਨੂੰ ਪ੍ਰਸ਼ਾਸਨ ਨੇ ਬੁਲਾਇਆ ਸੀਗਾ।
ਜੀ,
ਉਹ ਕਹਿੰਦੇ ਵਿਸ਼ਵਦੀਪ ਨੂੰ ਇਹ ਪੁੱਛੋ ਵੀ ਜਿਹੜੀਆਂ ਤੁਸੀਂ 3 ਰਾਤਾਂ ਜਾਂ 4 ਰਾਤਾਂ ਜੇਲ੍ਹ ਦੇ ਵਿੱਚ ਕੱਟੀਆਂ, ਤੁਹਾਡੀ ਕੁੱਟਮਾਰ ਵੀ ਸਾਨੂੰ ਪਤਾ ਲੱਗਿਆ, ਤੁਹਾਡੇ ਪਰਿਵਾਰ ਨੇ ਕਿਹਾ ਸੀ ਵੀ ਹੋਈ, 2 ਜਣਿਆਂ ਨੂੰ ਅੰਦਰ ਤਾੜ ਕੇ ਕੁੱਟਿਆ ਹਨਾ, ਤੁਸੀਂ ਬਾਹਰ ਨਿਕਲ ਆਏ ਹਨਾ। ਉਹ ਜਿਹੜਾ ਮਸਲਾ ਸੀ ਵੀ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਉਸ ਚੀਜ਼ ਦਾ ਇਨਸਾਫ ਮਿਲੇ, ਕੋਈ ਕਾਰਵਾਈ ਕਰੋਗੇ ਜਾਂ ਨਹੀਂ ਕਰਦੇ?
ਸਾਨੂੰ ਵੈਸੇ ਇਨਸਾਫ ਤਾਂ ਮਿਲਣੀ ਚਾਹੀਦੀ, ਪਰ ਜਦੋਂ ਵੱਡੇ ਵੀਰ ਪਿੱਛੇ ਸਿਆਸਤ ਹੋਣ ਨਾ, ਜਦੋਂ ਬਾਦਸ਼ਾਹ ਹੋਣ ਤਾਂ ਉਦੋਂ ਗੋਲੇ ਬੇਗੀਆਂ ਦਾ ਕੁਛ ਨਹੀਂ ਬਣਦਾ ਹੁੰਦਾ। ਸਭ ਤੋਂ ਵੱਡੀ ਗੱਲ ਤੇ ਇਹ ਆ, ਇਸ ਟਾਈਮ ਬਾਦਸ਼ਾਹ ਉਹਨਾਂ ਦੇ ਕੋਲ ਹੈ ਤੇ ਪਰਮਾਤਮਾ ਨੇ ਚਾਹਿਆ ਤਾਂ ਬਹੁਤ ਜਲਦ ਬਾਦਸ਼ਾਹ ਆਪਣੇ ਕੋਲੇ ਹੋਣਗੇ, ਪਰ ਆਪਾਂ ਇਹਨਾਂ ਤਰ੍ਹਾਂ ਕੰਮ ਨਹੀਂ ਕਰਦੇਗੇ। ਇਹ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਆ, ਆਪਾਂ ਪੰਜਾਬ ਦਾ ਭਲਾ ਕਰਾਂਗੇ। ਜੀ ਜੀ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਅਪੀਲ ਇਹੀ ਕਰਦੇ ਆ ਭਰਾਵੋ ਵੀ ਇਹੋ ਜਿਹੇ ਮੈਂ ਤਾਂ ਇਹਨਾਂ ਨੂੰ ਅਪੀਲ ਕਰਦਾ ਸਰਕਾਰੀ ਅਫਸਰਾਂ ਨੂੰ, ਐਵੇਂ ਯਾਰ ਕੋਈ ਨਜਾਇਜ਼ ਬੰਦਾ ਨਾ ਮੜ ਦਿਆ ਕਰੋ, ਤੁਹਾਡੀ ਕਲਮ ਬੰਦਾ ਮਾਰ ਦਿੰਦੀ ਆ। ਤੇ ਯਾਦ ਰੱਖੋ, ਇਹ ਦੇਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਤੁਹਾਡੀ ਇੱਕ ਇੱਕ ਕਲਮ ਆ ਜਿਹੜੀ ਉਹ ਬੰਦਾ ਮਾਰ ਕੇ ਪਰੇ ਕਰ ਦਿੰਦੀ ਆ।
ਕਈਆਂ ਇੱਕ ਭੈਣਾਂ ਦਾ ਭਰਾ ਪਰੇ ਜਾ ਵੜਦਾ, ਮਾਪਿਆਂ ਦਾ ਪੁੱਤ ਜਾ ਵੜਦਾ, ਕਈ ਜਿਹੜਾ ਕਹਿ ਲਓ ਪਰਿਵਾਰਾਂ ਦਾ ਜਿਹੜਾ ਪਰਿਵਾਰਾਂ ਦੇ ਵਿੱਚ ਵਿਛੋੜਾ ਪੈ ਜਾਂਦਾ। ਬਈ ਤੁਹਾਡੇ ਹੱਥ 'ਚ ਮਹਾਰਾਜ ਨੇ ਕਲਮ ਦਿੱਤੀ ਆ, ਕਲਮ ਬੋਚ ਕੇ ਚਲਾਇਆ ਕਰੋ, ਐਵੇਂ ਕਿਸੇ ਦੇ ਨਜਾਇਜ਼ ਨਾ ਚਲਾਇਆ ਕਰੋ ਤੇ ਦੇਣੀਆਂ ਸਭ ਨੂੰ ਦੇਣੀਆਂ ਆ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਨਾਲ ਮਾਤਾ ਜੀ ਵੀ ਮੌਜੂਦ ਨੇ ਵਿਸ਼ਵਦੀਪ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਬੜੇ ਭਾਵੁਕ ਹੋ ਜਾਂਦੇ ਤੁਸੀਂ ਵੀਡੀਓ 'ਚ ਅਸੀਂ ਦੇਖਦੇ ਸੀ ਹਨਾ, ਕੱਲਾ ਕੱਲਾ ਪੁੱਤ ਆ ਤੁਹਾਡਾ ਹਨਾ, ਔਖਾ ਹੋ ਜਾਂਦਾ ਸੀ ਵੀ ਇਸ ਚੀਜ਼ ਨੂੰ ਸਮਝਦੇ ਹਾਂ। ਕਿਵੇਂ ਹੁਣ ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ, ਕਿਵੇਂ ਮਹਿਸੂਸ ਕਰਦੇ ਹੋ ਤੁਹਾਡਾ ਬੇਟਾ ਘਰ ਆ ਗਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਦਿਲ ਤੋਂ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ। ਸਾਰੇ ਪੰਜਾਬ ਦਾ, ਦੇਸਾਂ ਵਿਦੇਸ਼ਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਭੈਣ ਭਰਾਵਾਂ ਨੇ ਇਸ ਜੰਗ ਨੂੰ ਜਿੱਤਣ ਲਈ ਸਾਰੇ ਭੈਣ ਭਰਾਵਾਂ ਨੇ ਮੇਰਾ ਸਾਥ ਦਿੱਤਾ, ਬਹੁਤ ਵੱਡਾ ਸਾਥ ਦਿੱਤਾ ਮੇਰਾ। ਮੈਂ ਇਕੱਲੀ ਕੁਛ ਨਹੀਂ ਕਰ ਸਕਦੀ ਸੀ, ਪਰ ਮੇਰਾ ਸਾਰੇ ਭੈਣ ਭਰਾਵਾਂ ਨੇ ਬਹੁਤ ਵੱਡਾ ਸਾਥ ਦਿੱਤਾ। ਮੈਂ ਹੁਣ ਇਹ ਨਹੀਂ ਕਹਿ ਸਕਦੀ, ਮੇਰੇ ਕੋਈ ਵੀ ਸ਼ਬਦ ਹੀ ਹੈ ਨਹੀਂ ਮੂੰਹ 'ਚ। ਮੈਨੂੰ ਬਸ ਇਹ ਹੀ ਆ ਵੀ ਸਭ ਭੈਣ ਭਰਾਵਾਂ ਨੇ, ਸਾਰੇ ਪੰਜਾਬ ਨੇ ਸਾਥ ਦਿੱਤਾ ਮੇਰਾ, ਸਾਰੇ ਦੇਸਾਂ ਵਿਦੇਸ਼ਾਂ 'ਚੋਂ ਵੀ ਸਾਥ ਆਇਆ ਵੀ ਵਿਸ਼ਵਦੀਪ ਨੂੰ ਵੀ ਜੇਲ੍ਹ 'ਚੋਂ ਬਾਹਰ ਕੱਢਣਾ ਚਾਹੀਦਾ, ਉਹਦਾ ਪਰਚਾ ਰੱਦ ਹੋਣਾ ਚਾਹੀਦਾ, ਜੋ ਕਿ ਕੱਲ ਵਿਸ਼ਵਦੀਪ ਨੂੰ ਇਨਸਾਫ ਦਿੱਤਾ। ਚਲੋ ਜਦੋਂ ਕਿਤੋਂ ਅਫਸਰਾਂ ਨੂੰ ਵੀ ਪਤਾ ਲੱਗਿਆ ਵੀ ਕਿਤੇ ਨਾ ਕਿਤੇ
ਝੂਠੇ ਝੂਠੇ ਕੇਸ ਦੇ ਵਿੱਚ ਤੁਹਾਡੇ ਬੇਟੇ ਨੇ ਸਜ਼ਾ ਕੱਟੀ, 3-4 ਦਿਨ ਜੇਲ੍ਹ ਦੇ ਵਿੱਚ ਰਿਹਾ ਨਾ।
ਹਾਂਜੀ।
ਕੋਈ ਇਨਸਾਫ ਦੀ ਮੰਗ ਕਰਦੇ ਹੋ ਜਾਂ ਰੱਬ ਦਾ ਭਾਣਾ ਮੰਨ ਕੇ ਵੀ ਜੋ ਹੋ ਗਿਆ ਸੋ ਹੋ ਗਿਆ?
ਵੇਖੋ ਜੀ, ਚਲੋ ਜੇ ਕਿਤੇ ਜੋ ਕੋਈ ਬਸ ਚਾਹੇ ਉਹਨਾਂ ਤੋਂ ਭੋਲਾ ਆ, ਵਿਸ਼ਵਦੀਪ ਨੇ ਵਿਚਾਰੇ ਨੇ ਸੱਚ ਕਰਕੇ ਜਾਣੇ। ਪਹਿਲਾਂ ਤਾਂ ਇਹਨਾਂ ਦੀ ਜਿਹੜੀ ਸੋਚੀ ਹੋਈ ਸਾਜ਼ਿਸ਼ ਸੀ ਮੇਰੇ ਬੱਚੇ ਨੂੰ ਫਸਾਉਣ ਦੀ, ਜੇ ਇਹਨਾਂ ਨੇ ਇੰਨੀ ਸਾਜ਼ਿਸ਼ ਰਚੀ ਤਾਂ ਮੇਰਾ ਬੱਚਾ ਜੇਲ੍ਹ ਗਿਆ, ਤੇ ਜੇ ਇਹਨਾਂ ਦੀ ਇਹ ਸਾਜ਼ਿਸ਼ ਹੀ ਨਾ ਹੁੰਦੀ ਤੇ ਮੇਰਾ ਬੱਚਾ ਜੇਲ੍ਹ 'ਚ ਨਹੀਂ ਜਾਂਦਾ ਸੀਗਾ। ਪਹਿਲਾਂ ਤਾਂ ਇਹਨਾਂ ਦੀ ਸਾਰੀ ਗਿੱਟ ਮਿੱਟ ਹੋਈ ਹੋਣੀ ਆ, ਤਾਂ ਤਾਂ ਹੀ 10 ਘੰਟਿਆਂ ਵੀ ਜੀ ਮੇਰੇ ਪੁੱਤ ਦਾ ਪਰਚਾ ਕੱਟਿਆ ਗਿਆ ਵੀ ਤੜਕੇ 12 ਵਜੇ ਤੋਂ ਬਾਇਆ ਸ਼ਾਮ ਦੇ ਕਿਤੇ ਰਾਤ ਨੂੰ 9-10 ਵਜੇ ਪਰਚਾ ਕੱਟਿਆ ਗਿਆ। ਇੱਕ ਗੱਡੀ ਜਾਂਦੀ ਸੀ, ਇੱਕ ਆਉਂਦੀ ਸੀ। ਪਰ ਇੱਕ ਗੱਲ ਹੋਰ ਵੀ ਆ, ਕਿਤੇ ਨਾ ਕਿਤੇ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਮਾਂ ਹੀ ਸਰਕਾਰ ਉੱਤੋਂ ਮਾੜਾ ਹੀ ਆ ਕੰਮ, ਹੋ ਸਕਦਾ ਉਹ ਸਹੀ ਹੋਣ, ਉਹਨਾਂ ਦੇ ਕਰਿੰਦੇ ਹੀ ਮਾੜੇ ਆ, ਆਪਾਂ ਇਹ ਕੁਛ ਨਹੀਂ ਕਰ ਸਕਦੇ।
ਮੈਂ ਇਹ ਪੁੱਛਦਾ ਸੀ ਵੀ ਜਿਹੜਾ ਤੁਹਾਡੇ ਬੱਚੇ ਨੇ ਜੇਲ੍ਹ ਕੱਟੀ ਆ, ਵੀ ਤੁਸੀਂ ਕੋਈ ਉਹਦੇ ਇਨਸਾਫ ਲਓਗੇ ਜਾਂ ਜੋ ਰੱਬ ਨੇ ਭਾਣਾ ਮੰਨ ਲਿਆ ਬਸ ਵੀ
ਬਈ ਇਨਸਾਫ ਤਾਂ ਚਾਹੀਦਾ ਸੀ, ਪਰ ਹੁਣ ਵੇਖੋ ਜਦੋਂ ਵੀ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ, ਉਹ ਆਪਾਂ ਕੁਛ ਨਹੀਂ ਕਰ ਸਕਦੇ।
ਠੀਕ ਆ। ਉਹਨਾਂ ਦੇ ਹੱਥ,
ਠੀਕ ਆ, ਹਾਂਜੀ, ਵੀ ਜੋ ਹੋ ਗਿਆ ਬਸ ਦਿਲ ਤੋਂ
ਭਾਣਾ ਮੰਨਦੇ ਆ, ਚਲੋ ਜੋ ਹੋ ਗਿਆ। ਲੋਕਾਂ ਦੇ ਮੁੱਦੇ ਚੱਕੂਗਾ ਵਿਸ਼ਵਦੀਪ ਪਹਿਲਾਂ ਵਾਂਗ?
ਤੇ ਹੁਣ ਤਾਂ ਜਿਹੜਾ ਕੰਮ ਹੋ ਗਿਆ ਵੀਰੇ, ਇਹ ਤਾਂ ਚੱਲੂਗਾ ਹੀ।
ਇਹ ਗਲਤ ਕੰਮ ਕਦੋਂ ਮੁੱਦੇ ਚੱਕਾਂਗੇ।
ਠੀਕ ਆ।
ਤੇ ਜੋ ਪਰਮਾਤਮਾ ਨੇ ਡਿਊਟੀ ਲਾਈ ਆ ਬੰਦੇ ਨੇ, ਕੋਈ ਵੀ ਇਨਸਾਨ ਦੀ ਡਿਊਟੀ ਲਾਉਂਦਾ, ਸੱਚੇ ਪਾਤਸ਼ਾਹ ਲਾਉਂਦਾ ਵਾਹਿਗੁਰੂ। ਜੇ ਉਸ ਪਰਮਾਤਮਾ ਨੇ ਡਿਊਟੀ ਲਾਈ ਸੀ ਤਾਂ ਜਿੰਨਾ ਚਿਰ ਜ਼ਿੰਦਗੀ ਰਹੀ ਓਨਾ ਚਿਰ ਨਿਭਾਉਂਦੇ ਰਵਾਂਗੇ। ਸੱਚੇ ਪਾਤਸ਼ਾਹ ਦੇ ਮੂਹਰੇ ਇਹ ਅਰਦਾਸ ਆ, ਵਾਹਿਗੁਰੂ ਮੂਹਰੇ, ਵੀ ਇਹ ਡਿਊਟੀ ਹੈ ਨਾ ਜਿਹੜੀ, ਇਹ ਪਰਮਾਤਮਾ ਲਾਉਂਦਾ, ਬੰਦਾ ਕਿਸੇ ਵਾਸਤੇ ਕੋਈ ਡਿਊਟੀ ਨਹੀਂ ਲਾਉਂਦਾਗਾ। ਇਹਨੂੰ ਵਿਸ਼ਵਦੀਪ ਨੂੰ ਇਹ ਸੱਚੇ ਪਾਤਸ਼ਾਹ ਨੇ ਡਿਊਟੀ ਦਿੱਤੀ ਆ, ਨਾ ਕਿ ਇਹਦੇ ਵਿੱਚ ਮੈਂ ਕਹਿ ਸਕਦੀ ਵੀ ਮੇਰਾ ਬੱਚਾ ਜਾਂ ਮੇਰੇ ਕਾਰਨ ਹੋਇਆ ਜਾਂ ਕਿਸੇ ਵੀ ਕਾਰਨ ਹੋਇਆ। ਇਹ ਸਿਰਫ ਵਾਹਿਗੁਰੂ ਡਿਊਟੀ ਲਾਉਂਦਾ ਤੇ ਵਾਹਿਗੁਰੂ ਡਿਊਟੀਆਂ ਇਹ ਨਿਭਾਉਣ ਵਾਸਤੇ ਪ੍ਰਮਾਤਮਾ ਜ਼ਿੰਦਗਾਨੀਆਂ ਬਖਸ਼ੇ। ਪਰ ਵੈਸੇ ਜਿਹੜੇ ਭੈਣ ਭਰਾ, ਜਿਹੜੇ ਉਹ ਮੁਲਾਜ਼ਮ ਆ, ਉਹਨਾਂ ਨੂੰ ਵੈਸੇ ਇਹ ਕਿਹਾ ਜਾਂਦਾ ਵੀ ਵੀਰੇ, ਤੁਸੀਂ ਕਿਸੇ ਦੇ ਝੂਠਾ ਇਲਜ਼ਾਮ ਲਾ ਕੇ, ਕਿਸੇ ਦੇ ਆ ਕੇ ਨਾ ਉਹਦੇ ਵਿੱਚ ਦਬਾਅ ਵਿੱਚ ਕਿਸੇ ਦੇ ਝੂਠਾ ਪਰਚਾ ਨਾ ਕੱਟਿਆ ਜਾ ਕਰਿਆ ਕਰੋ। ਪਤਾ ਕੀ ਆ, ਹਰ ਇੱਕ ਮਾਂ ਦੀਆਂ ਆਂਦਰਾਂ ਜਦੋਂ ਦੁਖੀ ਹੁੰਦੀਆਂ ਨਾ, ਉਹ ਬਦਦੁਆ ਕੱਢਦੀ ਆ। ਕਿਤੇ ਨਾ ਕਿਤੇ ਉਹਦੀ ਬਦਦੁਆ ਕਿਤੇ ਆਪਦੇ ਬੱਚਿਆਂ ਤੇ ਵੀ ਪੈਂਦੀ ਆ। ਹਾਂਜੀ, ਇਹ ਨਹੀਂ ਗੱਲ ਹੈਗੀ ਵੀ ਅੱਜ ਮੇਰੇ ਬੱਚੇ ਤੇ ਬਣੀ, ਜਦੋਂ ਮੇਰਾ ਬੱਚੇ ਨੂੰ ਅੱਛਾ ਉੱਥੇ ਲੈ ਗਏ, ਮੇਰੇ ਬੱਚੇ ਨੂੰ ਕੁਛ ਵੀ ਕਰ ਸਕਦੇ ਸੀਗੇ। ਕੀ ਮੇਰਾ ਦਿਲ ਉਸ ਟਾਈਮ ਦੇ ਅਸੀਸਾਂ ਦਿੰਦਾ ਸੀਗਾ? ਮੈਂ ਸਭ ਤੋਂ ਜ਼ਿਆਦਾ ਦੁਖੀ ਸੀ ਉਦੋਂ, ਜਦੋਂ ਮੇਰੇ ਪੁੱਤ ਨੂੰ ਮੇਰੇ ਕੋਲੋਂ ਹੀ ਬਹਾ ਕੇ ਇੰਨੇ ਜਣੇ ਲਿਜਾਂਦੇ ਆ। ਉੱਥੇ ਕੋਈ ਮੇਰਾ ਦਿਲ ਸੀਸ ਨਹੀਂ ਦਿੰਦਾ ਸੀਗਾ। ਉੱਥੇ ਮੈਨੂੰ ਐ ਸੀ ਵੀ ਮੇਰੇ ਪੁੱਤ ਨੂੰ ਫਸਾਉਣ ਵਾਲੇ ਵੀ ਤੇ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਇਹੋ ਜਿਹਾ ਕੁਛ ਕੀਤਾ, ਹੇ ਸੱਚੇ ਪਾਤਸ਼ਾਹ, ਉਹਨਾਂ ਨੂੰ ਤੂੰ ਨਾ ਤੂੰ ਮਾਰ ਦੇਣੀ ਆ, ਮੈਂ ਕੁਛ ਨਹੀਂ ਕਰਨਾ ਵਾਹਿਗੁਰੂ, ਮੇਰੇ ਹੱਥ 'ਚ ਇੰਨੀ ਖੇਡ ਹੈ ਨਹੀਂ ਸੱਚੇ ਪਾਤਸ਼ਾਹ ਪਰਮਾਤਮਾ। ਪਰ ਹੁਣ ਵੇਖੋ, ਹੁਣ ਮੇਰੇ ਪਿੰਡ ਵਿੱਚ ਵੀ 50-60 ਜਣੇ ਹੋ ਕੇ ਇੰਨੀ ਗੱਲ ਕਹਿੰਦੇ ਆ ਵੀ ਵਿਸ਼ਵਦੀਪ ਤਾਂ ਐਂ ਕਰਦਾ ਸੀ, ਵਿਸ਼ਵਦੀਪ ਜਿਉਂ ਕਰਦਾ ਸੀ, ਵਿਸ਼ਵਦੀਪ ਨੇ 1000 ਗੱਟਾ ਚੱਕਿਆ। ਜਦੋਂ ਮੇਰੇ ਪੁੱਤ ਨੇ 1000 ਗੱਟਾ ਚੱਕਿਆ ਸੀ, ਤੁਸੀਂ ਮਰ ਗਏ ਸੀ, ਤੁਹਾਡੇ ਪੱਲੇ ਕੁਛ ਨਹੀਂ ਸੀਗਾ। ਉਦੋਂ ਕੀ ਕਰਦੇ ਸੀਗੇ? ਮੇਰੇ ਪੁੱਤ ਤੇ 1000 ਗੱਟਾ, ਉਸੇ ਟਾਈਮ ਮੇਰੇ ਪੁੱਤ ਨੂੰ ਕਹਿੰਦੇ ਵੀ ਹਾਂ ਤੂੰ 1000 ਗੱਟਾ ਚੱਕਿਆ। ਜਿਹਦਾ 1000 ਗੱਟਾ ਚੱਕਿਆ ਹੋਊਗਾ ਉਹ ਚੁੱਪ ਬੈਠੂਗਾ, ਉਹ ਸਵਾਲ ਨਾ ਚੱਕੂਗਾ ਵੀ ਇਹ 1000 ਗੱਟਾ ਚੱਲਿਆ ਕਿੱਥੇ ਆ? ਠੀਕ ਆ। ਅੱਛਾ, ਜਦੋਂ ਤਾਂ ਕੋਈ ਹੁੰਦੀ ਆ ਗੁਰਦੁਆਰੇ ਦੀ ਚੋਰੀ, ਉਦੋਂ ਤਾਂ ਇਹ ਬਚਾ ਲੈਂਦੇ ਆ, ਉਦੋਂ ਤਾਂ ਕਦੇ ਉਹਦੇ ਬਾਰੇ ਕਰਤਾ, ਕਦੇ ਉਹਦੇ ਬਾਰੇ ਕਰਤਾ। ਹੁਣ ਇਹਨਾਂ ਨੇ ਮੇਰੇ ਪੁੱਤ ਨੂੰ ਐਡੀਆਂ ਐਡੀਆਂ ਦਾੜੀਆਂ ਲੈ ਕੇ, ਗੁਰੂ ਮਹਾਰਾਜ ਦਾ ਬਾਣਾ ਪਾ ਕੇ ਮੇਰੇ ਪੁੱਤ ਨੂੰ ਚੈਲੰਜ ਕਰਦੇ ਆ ਵੀ ਮੇਰੇ ਪੁੱਤ ਨੇ ਚੋਰੀ ਕੀਤੀ ਆ। ਕੀ ਉਹ ਆਪਦੇ ਗੁਰੂ ਮਹਾਰਾਜ ਨੂੰ ਲੈ ਕੇ ਇਹ ਸੱਚ ਤੇ ਖੜ ਸਕਦੇ ਆ ਵੀ ਮੇਰਾ ਪੁੱਤ ਨੇ 1000 ਗੱਟਾ ਚੱਕਿਆ ਜਾਂ ਮੇਰੇ ਪੁੱਤ ਨੇ ਕੀ ਕੀਤਾ? ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਗੁਰੂ ਮਹਾਰਾਜ ਦਾ ਬਾਣਾ ਪਾ ਕੇ ਬੰਦੇ ਨੂੰ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ। ਜਿਹੜਾ ਬੰਦਾ ਮੇਰੇ ਗੁਰੂ ਮਹਾਰਾਜ ਦਾ ਬਾਣਾ ਵੀ ਨਹੀਂ ਪਾਇਆ, ਮੈਂ ਜ਼ਿੰਦਗੀ ਵਿੱਚ ਝੂਠ ਨਹੀਂ ਬੋਲਦੀ। ਮੈਂ ਸੱਚੇ ਪਾਤਸ਼ਾਹ ਨੂੰ ਹੁਣ ਵੀ ਕਹਿੰਦੀ ਆ, ਮੇਰੇ ਕੋਈ ਬਾਣਾ ਨਹੀਂ ਨਾ ਪਾਇਆ ਵਾਹਿਗੁਰੂ ਪਰਮਾਤਮਾ, ਜੇ ਕਿਤੇ ਮੈਂ ਝੂਠਾ ਕਰਦੀ ਹੋਵਾਂ ਜਾਂ ਇਸ ਕੰਮ ਵਿੱਚ ਮੇਰੇ ਪੁੱਤ ਨੇ ਕੋਈ ਵੀ ਗੱਟਾ ਚੱਕਿਆ ਹੋਵੇ ਤੇ ਸਾਡਾ ਕੱਖ ਨਾ ਰਵੇ, ਤੇ ਨਹੀਂ ਜਿਹੜਾ ਮੇਰੇ ਪੁੱਤ ਨੂੰ ਕਹਿੰਦਾ ਨਾ ਵੀ ਉਹਨੇ 1000 ਗੱਟਾ ਚੱਕਿਆ, ਤੇ ਪਰਮਾਤਮਾ ਉਹਦਾ ਕੱਖ ਨਾ ਰਵੇ। ਜਿਹੜਾ ਮੇਰੇ ਪੁੱਤ ਨੂੰ ਇੰਨੀ ਗੱਲ ਕਹਿ ਰਿਹਾ ਹੈ ਵੀ ਕਮਲਿਆ ਤੇਰੇ ਐਡੀ ਦਾੜ੍ਹੀ ਹੈ, ਤੂੰ ਤਾਂ ਵਾਹਿਗੁਰੂ ਦੇ ਬਾਣੇ ਨੂੰ ਵੀ ਲੀਕ ਲਾਤੀ ਝੂਠ ਬੋਲਣ ਲੱਗਿਆ। ਸੱਚੇ ਪਾਤਸ਼ਾਹ ਦਾ ਬਾਣਾ ਪਾ ਕੇ ਬੰਦਾ ਕਦੇ ਝੂਠ ਨਾ ਬੋਲੇ। ਵਾਹਿਗੁਰੂ ਦਾ ਜਦੋਂ ਬੰਦੇ ਦੇ ਬਾਣਾ ਪਾਇਆ ਜਾਂਦਾ ਨਾ, ਉਹਦੀਆਂ ਨਾ ਜਿਹੜਾ ਮੱਥਾ ਦਗ ਦਗ ਕਰਦਾ ਵੀ ਇਹਦੇ ਗੁਰੂ ਮਹਾਰਾਜ ਦਾ ਬਾਣਾ ਪਾਇਆ। ਵੇਖੋ, ਸਭ ਤੋਂ ਸੋਹਣਾ ਗੁਰੂ ਮਹਾਰਾਜ ਦਾ ਬਾਣਾ ਜਿਹੜਾ ਬੰਦੇ ਨੂੰ ਸਜਾ ਦਿੰਦਾ। ਲੱਖ ਵਾਰੀ ਕੋਈ ਪੈਂਟ ਕੋਟ ਪਾਈ ਫਿਰੇ, ਲੱਖ ਵਾਰੀ ਕੋਈ ਕੁਛ ਕਰੀ ਫਿਰੇ, ਜਿੱਥੇ ਗੁਰੂ ਮਹਾਰਾਜ ਦਾ ਬਾਣਾ ਸਜਦਾ ਨਾ, ਉੱਥੇ ਕੋਈ ਵੀ ਚੀਜ਼ ਨਹੀਂ ਸਜਦੀ। ਉੱਥੇ ਸੱਚੇ ਪਾਤਸ਼ਾਹ ਪਰਮਾਤਮਾ ਨਿਆਂ ਕਰਦਾ। ਪਰ ਹੇ ਗੁਰੂ ਮਹਾਰਾਜ ਬਾਬਾ ਨਾਨਕਾ, ਮੇਰੀ ਤੇਰੇ ਮੂਹਰੇ ਅਰਦਾਸ ਆ ਵੀ ਮੇਰੇ ਬੱਚੇ ਨੂੰ ਜਿਹੜੇ ਇਲਜ਼ਾਮ ਲਾਉਂਦੇ ਆ ਵੀ ਉਹ ਤਾਂ 1000 ਗੱਟਾ ਚੱਕਦਾ, ਉਹ ਤਾਂ ਐਂ ਕਰਦਾ, ਵਾਹਿਗੁਰੂ ਇਹਨੂੰ ਤੂੰ ਮਾਰ ਦੇਣੀ ਆ, ਮੈਂ ਇਹਨੂੰ ਕੁਛ ਨਹੀਂ ਕਹਿ ਸਕਦੀ। ਸੱਚੇ ਪਾਤਸ਼ਾਹ ਮੇਰੀ ਤੇਰੇ ਮੂਹਰੇ ਅਰਦਾਸ ਆ ਵਾਹਿਗੁਰੂ ਵੀ ਇੰਨਾ ਝੂਠ ਹੈਂ, ਵੀ ਜਰਾ ਸੀ ਝੂਠ ਜੇ ਤਾਂ ਸਾਡੂ। ਅੱਛਾ, ਜਦੋਂ ਗੱਟਾ ਚੱਕ ਲਿਆ, ਮੰਡੀ ਦਾ ਰੌਲਾ ਪੈ ਗਿਆ। ਅੱਛਾ, ਮੰਡੀ ਵਿੱਚ ਵੀ ਇਹੀ ਕੁਛ ਹੋਇਆ। ਮੇਰੇ ਪੁੱਤ ਨੂੰ ਉੱਥੇ ਮੰਨ ਕੇ ਚਲੋ ਉੱਥੇ ਲੜਾਈ ਹੋ ਗਈ, ਉੱਥੇ ਜਾ ਵੜੇ, ਚਲੋ ਮੁੰਡੇ ਦੀ ਵਿਚਾਰੇ ਦੀ ਢੂਹੀ ਤੇ ਮਾਰਿਆ, ਕੁਛ ਵੀ ਹੋ ਗਿਆ, ਉੱਥੇ ਲੜਾਈ ਪੈ ਗਈ ਉਹਨਾਂ ਨੇ, ਚਲੋ ਉਹਨਾਂ ਦੇ ਵਿੱਚ ਰਾਜੀਨਾਮਾ ਹੋ ਗਿਆ। ਪਰ ਇਸ ਬੰਦੇ ਨੇ ਅੱਜ ਵੇਖੋ ਇੰਨੀ ਗੱਲ ਕਰਤੀ ਵੀ ਉਹ ਤਾਂ 1000 ਗੱਟਾ ਲੈ ਗਿਆ ਚੱਕ ਕੇ। ਵੇਖੋ, ਇਹ ਕੋਈ ਕਾਨੂੰਨ ਆ, ਹੈਂ? ਵੀ ਕਮਲਿਆ ਤੂੰ ਝੂਠ ਬੋਲਦਾ, ਜਰਾ ਸੀ ਝੂਠ ਬੋਲਦਾ, ਤੇਰੇ ਝੂਠ ਨੂੰ ਲੈ ਕੇ ਕਿੰਨੇ ਦੁਨੀਆ ਨੇ ਤੈਨੂੰ ਫਟਕਾਰ ਦਿੱਤੀ, ਤੈਨੂੰ ਕਿੱਡੇ ਗਲਤ ਕਮੈਂਟ ਆਏ। ਗੁਰੂ ਮਹਾਰਾਜ ਦਾ ਬਾਣਾ ਪਾਉਣ ਵਾਲਿਆ, ਤੈਨੂੰ ਪਰਮਾਤਮਾ ਦੀ ਮਾਰ ਤੈਨੂੰ ਇੱਕ ਦਿਨ ਜ਼ਰੂਰ ਦੇਊਗਾ। ਇਹ ਮੇਰਾ ਪਰਮਾਤਮਾ ਮੂਹਰੇ ਅਰਦਾਸ ਆ ਤੇ ਮਿਲੂਗੀ ਵੀ ਤੈਨੂੰ ਜ਼ਰੂਰ। ਇਹ ਨਹੀਂ ਗੱਲ ਹੈਗੀ ਤੂੰ ਮੇਰੇ ਪੁੱਤ ਤੇ ਰੱਬ ਵਾਂਗੂ ਮੇਰੇ ਪੁੱਤ ਦਾ ਦੀਨ ਮਾਨ ਆ, ਮੇਰੇ ਪੁੱਤ ਦਾ ਦੀਨ ਮਾਨ ਜ਼ਰੂਰ ਆ। ਇਹ ਨਹੀਂ ਗੱਲ ਵੀ ਮੇਰਾ ਪੁੱਤ ਦੀਨ ਮਾਨ ਤੋਂ ਭੱਜਦਾ, ਮੇਰੇ ਪੁੱਤ ਤੇ ਨਾ ਇਨਸਾਨੀਅਤ ਆ। ਤੂੰ ਗੁਰੂ ਮਹਾਰਾਜ ਦਾ ਬਾਣਾ ਪਾ ਕੇ ਵੀ ਤੇਰੇ 'ਚ ਇਨਸਾਨੀਅਤ ਹੈ ਨਹੀਂ ਤੇ ਤੈਨੂੰ ਪਰਮਾਤਮਾ ਮਾਰ ਦਊਗਾ, ਭਲਾ ਅੱਜ ਦੇ ਦੇ, ਭਲਾ ਕੱਲ੍ਹ ਦੇ ਦੇ, ਭਲਾ ਸਾਲ ਨੂੰ ਦੇ ਦੇ, ਭਲਾ 6 ਮਹੀਨਿਆਂ ਨੂੰ, ਤੇਰੀ ਮਾਰ ਤੇਰੇ ਤੇ ਪੈਣੀ ਆ। ਵਾਹਿਗੁਰੂ ਜੀ ਕਾ।